ਆਉਂਦਾ। ਘੋੜਾ ਵੀ ਇੱਕ ਸਵਾਰੀ ਦਾ ਸਾਧਨ ਤੇ ਊਂਟ ਬੋਤਾ ਵੀ ਇੱਕ ਸਵਾਰੀ ਦਾ ਸਾਧਨ ਹੈ। ਪਰ ਕਮਾਲ ਦੀ ਗੱਲ, ਡੱਡੀਆਂ ਦੇ ਰਾਹ, ਜੰਗਲਾਂ ਦੇ ਰਸਤੇ ਜਦੋਂ ਪੰਡਾਲ ਦੇ ਵਿੱਚ ਗਿਣਤੀ ਕਰੀ ਨਾ, 85,000 ਬੰਦੇ ਦਾ ਇਕੱਠ ਹੋ ਗਿਆ। ਕਲਗੀ ਵਾਲੇ ਪਾਤਸ਼ਾਹ ਦਸ਼ਮੇਸ਼ ਗੁਰੂ ਨੇ ਆਵਾਜ਼ਾਂ ਮਾਰੀਆਂ, ਪੰਜ ਸਿੱਖਾਂ ਨੇ ਆ ਕੇ ਪਾਤਸ਼ਾਹ ਨੂੰ ਸੀਸ ਭੇਟ ਕਰੇ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਖਿਮਤ ਸਿੰਘ ਜੀ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ ਜੀ। ਪੰਜੇ ਪਿਆਰੇ ਮੇਰੇ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਉਹਨਾਂ ਨੂੰ ਖੰਡੇ ਬਾਟੇ ਦੀ ਪਾਹੁਲ ਛਕਾ ਕੇ ਭਾਣਾ ਮੰਨਣਾ ਸਿਖਾਇਆ, ਬਾਣਾ ਸ਼ੇਰਾਂ ਵਾਲਾ ਪਾਇਆ। ਫਿਰ ਕਲਗੀ ਵਾਲੇ ਪਾਤਸ਼ਾਹ ਉਹਨਾਂ ਪੰਜ ਪਿਆਰਿਆਂ ਦੇ ਅੱਗੇ ਬੁੱਕ ਅੱਡ ਲਈ, ਕਹਿੰਦੇ, ਪਿਆਰਿਓ, ਮੇਰੇ ਤੇ ਕਿਰਪਾ ਕਰ ਦਿਓ, ਮੈਨੂੰ ਅੰਮ੍ਰਿਤ ਛਕਾਓ ਤੇ ਮੈਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਆਓ, ਦਤਾਰ ਪਾਤਸ਼ਾਹ ਦੇ ਉਹ ਸਮੇਂ ਪੰਜ ਪਿਆਰਿਆਂ ਕੋਲੋਂ ਖੰਡੇ ਬਾਟੇ ਦੀ ਪਾਹੁਲ ਅੰਮ੍ਰਿਤ ਛਕਿਆ ਤੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣ ਗਏ। ਜਿਵੇਂ ਦਤਾਰ ਪਾਤਸ਼ਾਹ ਪੰਜੇ ਪਿਆਰਿਆਂ ਨੂੰ ਅੰਮ੍ਰਿਤ ਦੀ ਮਰਯਾਦਾ ਤੇ ਅੰਮ੍ਰਿਤ ਦੀਆਂ ਰਿਣਤਾਂ ਕਿਵੇਂ ਸਮਝਾ ਰਿਹਾ, ਉਹ ਸਮੇਂ ਦੀ ਇਤਿਹਾਸ ਨੂੰ, ਕਾਵਿ ਰਚਨਾ ਨੂੰ ਕਵੀਸ਼ਰ ਜੱਥਾ ਫੇਰ ਇੰਜ ਕਹਿਣ ਜਾ ਰਿਹਾ।
ਅੰਮ੍ਰਿਤ ਦਾ ਪਾਨ ਗੁਰਾਂ ਨੇ ਪੰਜਾਂ ਨੂੰ ਕੀਤਾ ਹੈ, ਪੰਜਾਂ ਤੋਂ ਆਪ ਸਤਿਗੁਰੂ ਅੰਮ੍ਰਿਤ ਨੂੰ ਪੀਤਾ ਹੈ, ਪੰਜਾਂ ਤੋਂ ਆਪ ਸਤਿਗੁਰੂ ਅੰਮ੍ਰਿਤ ਨੂੰ ਪੀਤਾ ਹੈ। ਦੇ ਕੇ ਸਿਰ ਅੰਮ੍ਰਿਤ ਮਿਲਿਆ ਪੰਜਾਂ ਪਿਆਰਿਆਂ ਨੂੰ, ਬੰਨ੍ਹ ਕੇ ਦਸਤਾਰ ਕੇਸਰੀ ਲਾਉਂਦੇ ਜੈਕਾਰਿਆਂ ਨੂੰ, ਬੰਨ੍ਹ ਕੇ ਦਸਤਾਰ ਕੇਸਰੀ।
ਜੋਗੀ ਇਹ ਹੇਮਕੁੰਟ ਦੇ ਮਾਲਕ ਨੇ ਦੁਨੀਆ ਦੇ, ਭਗਤੀ ਨਾਲ ਸ਼ਕਤੀ ਪਾਉਣੀ ਕੰਮ ਨੇ ਇਹ ਮੁਨੀਆਂ ਦੇ, ਭਗਤੀ ਨਾਲ ਸ਼ਕਤੀ ਪਾਉਣੀ ਕੰਮ ਨੇ ਇਹ ਮੁਨੀਆਂ ਦੇ। ਕਰਮਾਂ ਨਾਲ ਮਿਲਦਾ ਚੰਗੇ ਸੰਤਨ ਕਾ ਮੇਲਾ ਜੀ। ਧੰਨ ਧੰਨ ਹੈ ਗੁਰੂ ਗੋਬਿੰਦ ਸਿੰਘ, ਆਪੇ ਗੁਰ ਚੇਲਾ ਜੀ। ਧੰਨ ਧੰਨ ਹੈ ਬਾਜਾਂ ਵਾਲਾ।
ਕੰਘਾ ਕਿਰਪਾਨ ਕਛਹਿਰਾ ਰੱਖਣੇ ਹਨ ਕੇਸ ਕੜਾ, ਕੰਘਾ ਕਿਰਪਾਨ ਕਛਹਿਰਾ ਰੱਖਣੇ ਹਨ ਕੇਸ ਕੜਾ। ਬਾਣਾ ਏ ਸ਼ੇਰਾਂ ਵਾਲਾ, ਸਿੰਘਾਂ ਦੇ ਸਜੇ ਬੜਾ। ਸਿਦਕੀ ਓ ਵਿੱਚ ਸਿਦਕ ਦੇ ਰਹਿਣਾ ਹੈ ਪੱਕੇ ਜੀ, ਕਰਨਾ ਨਿਤਨੇਮ ਜ਼ਰੂਰੀ, ਕਦੇ ਨਾ ਅੱਕੇ ਜੀ, ਕਰਨਾ ਨਿਤਨੇਮ ਜ਼ਰੂਰੀ।
ਛੱਡਣਾ ਨੀ ਉਹਦਾ ਪਿੱਛਾ, ਜਿਹੜਾ ਕੋਈ ਆਣ ਖਹੂ। ਸਾਡਾ ਏ ਪੰਥ ਖਾਲਸਾ, ਜੁਗੋ ਜੁਗ ਅਮਰ ਰਹੂ। ਸਾਡਾ ਏ ਪੰਥ ਖਾਲਸਾ, ਜੁਗੋ ਜੁਗ ਅਮਰ ਰਹੂ। ਝੂਠਾ ਹੈ ਜਗਤ ਭੰਡਾਰੀ, ਬਾਹਲਾ ਏ ਖੇਲਾ ਜੀ। ਧੰਨ ਧੰਨ ਹੈ ਗੁਰੂ ਗੋਬਿੰਦ ਸਿੰਘ, ਆਪੇ ਗੁਰ ਚੇਲਾ ਜੀ। ਧੰਨ ਧੰਨ ਹੈ ਬਾਜਾਂ ਵਾਲਾ।
ਪੀ ਗਏ ਹਨ ਸੰਤ ਸਿਪਾਹੀ ਅੰਮ੍ਰਿਤ ਅੱਜ ਖੰਡੇ ਦਾ, ਪੀ ਗਏ ਹਨ ਸੰਤ ਸਿਪਾਹੀ ਅੰਮ੍ਰਿਤ ਅੱਜ ਖੰਡੇ ਦਾ। ਝੂਲਦਾ ਰੰਗ ਕੇਸਰੀ ਸਤਿਗੁਰ ਦੇ ਝੰਡੇ ਦਾ। ਜੈਕਾਰੇ ਜਦ ਸੋ ਨਿਹਾਲ ਦੇ ਲੱਗਦੇ ਸੀ ਸਾਰਿਆਂ ਦੇ, ਸੁਣ ਕੇ ਦਿਲ ਡੋਲੇ ਖਾਂਦੇ ਮੋਗਲ ਹਤਿਆਰਿਆਂ ਦੇ, ਸੁਣ ਕੇ ਦਿਲ ਡੋਲੇ ਖਾਂਦੇ।
ਤਾਹੀ ਤਾਂ ਸ਼ਾਨ ਨਿਰਾਲੀ ਕਹਿੰਦੇ ਸਭ ਲੋਕੀ ਆ, ਜ਼ੁਲਮਾਂ ਦੀ ਚੜ੍ਹੀ ਹਨੇਰੀ ਖੰਡੇ ਨਾਲ ਰੋਕੀ ਆ। ਤਾਹੀ ਤਾਂ ਸ਼ਾਨ ਨਿਰਾਲੀ ਕਹਿੰਦੇ ਸਭ ਲੋਕੀ ਆ, ਜ਼ੁਲਮਾਂ ਦੀ ਚੜ੍ਹੀ ਹਨੇਰੀ ਖੰਡੇ ਨਾਲ ਰੋਕੀ ਆ। ਮੁੜ ਕੇ ਫਿਰ ਹੱਥ ਨਹੀਂ ਆਉਣਾ ਲੰਘਿਆ ਜੋ ਵੇਲਾ ਜੀ। ਧੰਨ ਧੰਨ ਹੈ ਗੁਰੂ ਗੋਬਿੰਦ ਸਿੰਘ, ਆਪੇ ਗੁਰ ਚੇਲਾ ਜੀ। ਧੰਨ ਧੰਨ ਹੈ ਬਾਜਾਂ ਵਾਲਾ।
ਰਹਿਣਾ ਡੋਲ ਖਾਲਸਾ ਸੰਕਟ ਸਿਰ ਆਵੇ ਜੋ, ਕਰਤਾ ਜੋ ਸੋਈ ਕਰੂਗਾ ਉਸੇ ਨੂੰ ਭਾਵੇ ਜੋ, ਕਰਤਾ ਜੋ ਸੋਈ ਕਰੂਗਾ ਉਸੇ ਨੂੰ ਭਾਵੇ ਜੋ। ਪਾਉਣੀ ਐ ਫਤਿਹ ਰਣਾਂ ਵਿੱਚ ਕੰਮ ਦਲੇਰਾਂ ਦਾ, ਹੋਵੇ ਨਾ ਕਦੇ ਟਾਕਰਾ।